Delhi Vidhan Sabha ਚੋਣਾਂ ਦੇ ਨਤੀਜਿਆਂ ਨੇ aam aadmi party ਨੂੰ ਪਰੇਸ਼ਾਨੀ ਵੱਲ ਧੱਕ ਦਿੱਤਾ ਹੈ ਤੇ ਭਾਜਪਾ ਦੀ 26-27 ਸਾਲਾਂ ਬਾਅਦ ਦਿੱਲੀ 'ਚ ਰਾਜਧਾਨੀ 'ਚ ਵਾਪਸੀ ਹੋ ਗਈ ਹੈ। 70 ਦੇ ਵਿੱਚੋਂ 48 ਸੀਟਾਂ ਭਾਜਪਾ ਦੇ ਹਿੱਸੇ ਆਈਆਂ ਨੇ ਤੇ 22 ਸੀਟਾਂ aam aadmi party ਦੇ, ਔਰ ਕਾਂਗਰਸ ਦਾ ਫੇਰ ਦੇ ਵਾਂਗ ਪਹਿਲਾਂ ਦੇ ਵਾਂਗ ਖਾਤਾ ਵੀ ਨਹੀਂ ਖੁੱਲਿਆ। ਇਸ ਨੂੰ ਲੈ ਕੇ ਕਾਂਗਰਸ ਕਿਵੇਂ ਸਮੀਖਿਆ ਕਰਦੀ ਹੈ ਉਸ ਦੇ ਉੱਤੇ ਹੈ। ਪਰ ਜਦੋਂ ਰਹੀ ਗੱਲ ਸੱਤਾ ਧਿਰ ਦੀ ਹਾਰ ਦੀ, aam aadmi party ਦੀ, ਇਸ ਦਾ ਪੰਜਾਬ ਵਿੱਚ ਚਰਚੇ ਬਹੁਤ ਜ਼ਿਆਦਾ ਨੇ। ਉਹ ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਸੱਤਾ ਵਿੱਚ aam aadmi party Delhi ਤੋਂ ਬਾਅਦ ਆਉਂਦੀ ਹੈ। ਹੋਰ ਸਾਰੇ ਪਾਸੇ ਸਾਰੇ ਕਿਤੇ ਪੂਰੇ ਭਾਰਤ ਦੇ ਵਿੱਚ ਪੈਰ ਨਹੀਂ ਲੱਗਦੇ, ਪਰ ਪੰਜਾਬ ਇੱਕ ਵੱਡਾ ਫਤਵਾ aam aadmi party ਦੇ ਹੱਕ ਵਿੱਚ ਦਿੰਦਾ ਹੈ। ਤੇ ਹੁਣ Kejriwal ਦੀ ਹਾਰ ਉੱਤੇ ਤੇ aam aadmi party ਦੀ ਹਾਰ ਤੇ ਜਿੱਥੇ ਬਗਾਨੇ ਤਾਂ ਨਿਸ਼ਾਨਾ ਲਾ ਹੀ ਰਹੇ ਨੇ, ਹਾਰਨ ਦੇ ਬਾਵਜੂਦ ਲੱਡੂ ਵੰਡ ਰਹੇ ਨੇ, ਢੋਲ ਵਜਾ ਰਹੇ ਨੇ, ਪਰ ਉਸ ਦੇ ਨਾਲ ਹੀ ਜੇਕਰ ਗੱਲ ਕਰੀਏ Kejriwal ਦੇ ਸਿਆਸੀ ਸਫ਼ਰ ਦੀ ਸ਼ੁਰੂਆਤ ਵੇਲੇ ਜਿਹੜੇ ਉਹਨਾਂ ਦੇ ਨਾਲ ਸਨ, ਉਹਨਾਂ ਦੇ ਨਜ਼ਦੀਕੀ ਰਹੇ ਜਾਂ ਉਹਨਾਂ ਦੇ ਵੱਲੋਂ ਹੀ MP ਬਣੇ ਰਾਜ ਸਭਾ ਮੈਂਬਰ Swati Maliwal ਦੀ ਗੱਲ ਕਰੀਏ, ਉਹ ਇਸ ਤੇ ਕੀ ਬੋਲੇ ਨੇ, ਜਿਹੜੇ ਪਾਰਟੀ ਨਾਲੋਂ ਨਾਤਾ ਤੋੜ ਗਏ ਉਹ Kejriwal ਦੀ ਹਾਰ ਤੇ ਕੀ ਬੋਲੇ ਨੇ। ਗੱਲ ਕਰਦੇ ਹਾਂ Anna Hazare ਦੀ। ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ Anna Hazare ਨੇ ਜਿੱਥੋਂ ਸ਼ੁਰੂਆਤ ਹੋਈ ਸੀ Kejriwal ਦੀ, ਉੱਥੋਂ ਗੱਲ ਸ਼ੁਰੂ ਕਰਦੇ ਹਾਂ ਕਿ ਕਿਵੇਂ ਪਾਰਟੀ ਦਾ ਜਨਮ ਹੋਇਆ ਔਰ ਉਹ ਵੀ ਇੱਕ ਜਿਹੜਾ ਧਰਨਾ ਮੁਜ਼ਾਹਰਾ ਜਾਂ ਇੱਕ ਅਨਸ਼ਨ ਕੀਤਾ ਗਿਆ ਜਿਸ ਨੂੰ ਅੰਨਾ ਅਨਸ਼ਨ ਕਿਹਾ ਗਿਆ, ਉਸ ਦੇ ਬਾਅਦ ਵਿੱਚ ਖੁਲਾਸੇ ਹੋਏ ਸਨ ਕਿ ਉਹ ਕਿਸ ਵੱਲੋਂ ਤੇ ਕਿਵੇਂ ਪਲਾਨ ਕੀਤਾ ਗਿਆ ਸੀ। ਉਸ ਦੇ ਵਿੱਚੋਂ ਪਾਰਟੀ ਜਨਮਦੀ ਹੈ aam aadmi party, ਜਿਸ ਦੇ ਕਰਤਾ ਧਰਤਾ ਬਣਦੇ ਨੇ, ਸੁਪਰੀਮੋ ਬਣਦੇ ਨੇ ਤੇ ਅੱਜ ਤੱਕ ਸੁਪਰੀਮੋ ਨੇ aam aadmi party ਦੇ ਅਰਵਿੰਦ Kejriwal. ਉਸ ਦੇ ਬਾਰੇ Anna Hazare ਕਹਿੰਦੇ ਨੇ ਕਿ Kejriwal ਦੀ ਅਗਵਾਈ ਹੇਠਲੀ aam aadmi party ਨੂੰ ਸ਼ਰਾਬ ਨੀਤੀ ਤੇ ਪੈਸੇ ਵੱਲ ਧਿਆਨ ਹੋਣ ਕਾਰਨ delhi ਵਿਧਾਨ ਸਭਾ ਚੋਣਾਂ 'ਚ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ ਲੋਕਾਂ ਦੀ ਨਿਰਸਵਾਰਥ ਸੇਵਾ ਕਰਨ ਦੇ ਆਪਣੇ ਫਰਜ਼ ਨੂੰ ਸਮਝਣ 'ਚ ਨਾਕਾਮ ਰਹੇ ਨੇ। Kejriwal ਤੇ ਤੰਜ ਕੱਸਦਿਆਂ ਉਹਨਾਂ ਇਹ ਵੀ ਕਿਹਾ ਕਿ ਉਮੀਦਵਾਰ ਦਾ ਚਰਿੱਤਰ ਸਾਫ਼ ਹੋਣਾ ਚਾਹੀਦਾ ਤੇ ਉਸ ਨੂੰ ਤਿਆਗ ਦੇ ਗੁਣ ਪਤਾ ਹੋਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਸ਼ਰਾਬ ਨੀਤੀ ਦੇ ਮੁੱਦੇ ਨਾਲ ਪੈਸਾ ਆਇਆ ਤੇ ਉਹ ਇਸ ਵਿੱਚ ਡੁੱਬ ਗਏ, aam aadmi party ਦਾ ਅਕਸ ਖਰਾਬ ਹੋਇਆ। ਲੋਕਾਂ ਨੇ ਦੇਖਿਆ ਕਿ Kejriwal ਪਹਿਲਾਂ ਚੰਗੇ ਚਰਿੱਤਰ ਦੀ ਗੱਲ ਕਰਦੇ ਨੇ ਤੇ ਫਿਰ ਸ਼ਰਾਬ ਨੀਤੀ ਦੀ। ਹਜ਼ਾਰੇ ਨੇ ਇਹ ਵੀ ਕਿਹਾ ਕਿ aam aadmi party ਇਸ ਲਈ ਹਾਰੀ ਕਿਉਂਕਿ ਉਹ ਲੋਕਾਂ ਦੀ ਨਿਰਸਵਾਰਥ ਸੇਵਾ ਕਰਨ ਦੀ ਲੋੜ ਸਮਝਣ 'ਚ ਨਾਕਾਮ ਰਹੀ ਤੇ ਉਸਨੇ ਗਲਤ ਰਾਹ ਅਪਣਾ ਲਿਆ। ਇਸ ਦੇ ਨਾਲ ਹੀ ਇੱਕ ਤਿੱਖੀ ਟਿੱਪਣੀ Kejriwal ਦੇ ਲਈ ਕਿਸ ਨੇ ਕੀਤੀ? ਰਾਜ ਸਭਾ ਮੈਂਬਰ aam aadmi party ਤੋਂ ਗਏ ਨੇ ਜਿਹੜੇ ਚੁਣ ਕੇ, ਅੱਜ ਵੀ ਉਹ ਦਾਅਵਾ ਕਰਦੇ ਨੇ ਕਿ ਉਹ aam aadmi party ਦਾ ਹਿੱਸਾ ਨੇ, ਅਸਤੀਫਾ ਨਹੀਂ ਦਿੱਤਾ ਕਿਉਂਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਏ ਜਾਣ ਦੀਆਂ ਗੱਲਾਂ ਹੋਈਆਂ, ਇੱਥੋਂ ਤੱਕ ਕਿ ਦੋਸ਼ ਬੜੇ ਗੰਭੀਰ ਲਾਏ। Kejriwal ਦੇ ਖਾਸਮ ਖਾਸ ਜਿਹੜੇ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਆਏ ਹੋਏ ਨੇ, ਇੱਥੇ ਫਾਈਲਾਂ ਦੀ ਨਿਗਰਾਨੀ ਰੱਖਦੇ ਨੇ Bibhav Kumar, ਜਿਨ੍ਹਾਂ ਤੇ ਦੋਸ਼ ਲੱਗਦੇ ਨੇ ਵਿਰੋਧੀਆਂ ਵੱਲੋਂ ਕਿ ਉਹਨਾਂ ਨੂੰ ਤੇ ਵੱਡੀ ਸੁਰੱਖਿਆ ਵੀ ਦਿੱਤੀ ਗਈ ਹੈ ਔਰ ਪੰਜਾਬ ਦੇ ਖਜ਼ਾਨੇ ਨੂੰ ਉਹਨਾਂ ਦੇ ਲਈ ਵੀ ਖੋਲ੍ਹ ਦਿੱਤਾ ਗਿਆ।
ਤਾਂ ਜਿਸ ਦੇ ਉੱਤੇ ਇਲਜ਼ਾਮ ਲਾਏ ਸੀ ਸਵਾਤੀ ਮਾਲੀਵਾਲ ਨੇ, ਜਿਹੜੇ ਕਿ ਦਿੱਲੀ ਦੇ ਵਿੱਚ ਵਿਮਨ ਕਮਿਸ਼ਨ ਦੇ ਚੇਅਰਪਰਸਨ ਵੀ ਰਹਿ ਚੁੱਕੇ ਔਰ ਨਾਲ ਹੀ ਉਹ ਰਾਜ ਸਭਾ ਮੈਂਬਰ ਜਿਹੜੇ ਨੇ ਬਣਦੇ ਨੇ aam aadmi party ਦੇ ਵੱਲੋਂ, ਉਹ ਤਾਂ ਖੁਦ ਉਸ ਆਪਣੇ ਨਾਲ ਹੋਈ ਬਦਸਲੂਕੀ ਤੋਂ ਬਾਅਦ ਅਰਵਿੰਦ Kejriwal ਦੇ ਕੱਟੜ ਦੁਸ਼ਮਣ ਬਣ ਗਏ ਨੇ, ਜਿਹੜੇ ਕਦੇ ਉਹਨਾਂ ਦੇ ਆਪਣੇ ਹੁੰਦੇ ਸਨ। ਉਹਨਾਂ ਨੇ aam aadmi party ਦੀ ਹਾਰ ਨੂੰ ਲੈ ਕੇ ਕਿਹਾ ਕਿ Kejriwal ਨੂੰ ਹੰਕਾਰ ਲੈ ਬੈਠਾ। ਇੱਕ ਪ੍ਰਾਈਵੇਟ ਚੈਨਲ ਦੇ ਉੱਤੇ, ਨੈਸ਼ਨਲ ਚੈਨਲ ਦੇ ਉੱਤੇ ਇੱਕ ਪੈਨਲ ਡਿਸਕਸ਼ਨ ਦੇ ਵਿੱਚ ਸਵਾਤੀ ਮਾਲੀਵਾਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਜਦੋਂ ਰੁਝਾਨ ਆ ਰਹੇ ਸਨ, ਜਦੋਂ ਨਤੀਜਾ ਸਾਹਮਣੇ ਆ ਰਿਹਾ ਸੀ, ਕਿ ਸਵਾਤੀ ਮਾਲੀਵਾਲ ਨੇ ਇਹ ਦਾਅਵਾ ਕੀਤਾ ਕਿ ਅਰਵਿੰਦ Kejriwal ਇਸ ਵਕਤ ਬਹੁਤ ਗੁੱਸੇ ਵਿੱਚ ਹੋਣਗੇ। ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਤਾਂ ਉਹ ਨੇੜੇ ਦੀਆਂ ਚੀਜ਼ਾਂ ਤੋੜਦੇ ਨੇ, ਉਹ ਗੁੱਸੇ ਦੇ ਵਿੱਚ ਇੰਨਾ ਜ਼ਿਆਦਾ ਆਪੇ ਤੋਂ ਬਾਹਰ ਹੋ ਜਾਂਦੇ ਨੇ ਕਿ ਗਾਲੀ ਗਲੋਚ ਵੀ ਕਰਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਵੀ ਉਹਨਾਂ ਨੇ ਸ਼ਰੇਆਮ ਨੈਸ਼ਨਲ ਟੀਵੀ ਦੇ ਉੱਤੇ ਸਵਾਤੀ ਮਾਲੀਵਾਲ ਨੇ ਅਰਵਿੰਦ Kejriwal ਬਾਰੇ ਕਹੀਆਂ ਨੇ। ਔਰ ਬਾਅਦ ਵਿੱਚ ਵੀ ਉਹਨਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਉਸ ਦੇ ਵਿੱਚ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ ਕਿਹਾ ਕਿ ਦ੍ਰੋਪਦੀ ਦੇ ਚੀਰ ਹਰਨ ਦੀ ਤਸਵੀਰ ਸੋਸ਼ਲ ਮੀਡੀਆ ਤੇ ਸਾਂਝੀ ਕਰਦਿਆਂ ਕਿਹਾ ਕਿ ਹੰਕਾਰ ਕਾਰਨ ਦਿੱਲੀ ਵਿਧਾਨ ਸਭਾ ਚੋਣ 'ਚ aam aadmi party ਤੇ ਇਸ ਦੇ ਮੁਖੀ ਅਰਵਿੰਦ Kejriwal ਦੀ ਹਾਰ ਹੋਈ ਹੈ। ਪਿਛਲੇ ਸਾਲ ਆਪ ਤੋਂ ਵੱਖ ਹੋ ਚੁੱਕੀ ਮਾਲੀਵਾਲ ਨੇ ਐਕਸ ਤੇ ਪੋਸਟ ਪਾਉਂਦਿਆਂ ਕਿਹਾ ਕਿ ਇੱਥੋਂ ਤੱਕ ਕਿ ਰਾਵਣ ਦਾ ਹੰਕਾਰ ਵੀ ਨਹੀਂ ਬਚਿਆ ਸੀ Kejriwal ਤੇ ਇੱਕ ਨੇੜਲੇ ਸਹਿਯੋਗੀ ਵੱਲੋਂ ਉਹਨਾਂ ਤੇ ਮੁੱਖ ਮੰਤਰੀ ਦੀ ਰਹਾਇਸ਼ ਤੇ ਕੀਤੇ ਗਏ ਹਮਲੇ ਦੇ ਸੰਦਰਭ ਵਿੱਚ ਮਾਲੀਵਾਲ ਨੇ ਦ੍ਰੋਪਦੀ ਦੀ ਤਸਵੀਰ ਸਾਂਝੀ ਕੀਤੀ। ਹਾਲਾਂਕਿ ਭਾਵੇਂ ਉਹ ਪਾਰਟੀ ਤੋਂ ਵੱਖ ਚੱਲ ਰਹੇ ਨੇ, ਗਤੀਵਿਧੀਆਂ ਤੋਂ ਵੱਖ ਚੱਲ ਰਹੇ ਨੇ, ਕਿਸੇ ਵੀ ਪਾਰਟੀ ਗਤੀਵਿਧੀ ਦਾ ਹਿੱਸਾ ਉਦੋਂ ਤੋਂ ਨਹੀਂ ਬਣੇ ਜਦੋਂ ਦਾ ਇਹ ਵਿਵਾਦ ਸਾਹਮਣੇ ਆਇਆ ਸੀ, ਪਰ ਸਵਾਤੀ ਮਾਲੀਵਾਲ ਟੀਵੀ ਚੈਨਲਾਂ ਤੇ ਬੈਠ ਕੇ ਅੱਜ ਵੀ ਕਹਿੰਦੇ ਨੇ ਕਿ ਉਹ ਨਹੀਂ ਚਾਹੁੰਦੇ ਕਿ ਇਸ ਹਾਰ ਤੋਂ ਬਾਅਦ aam aadmi party ਖਤਮ ਹੋ ਜਾਵੇ, ਕਿਉਂਕਿ ਅਸੀਂ ਇੱਕ ਇੱਕ ਪਲ ਦੇ ਨਾਲ ਇਸ aam aadmi party ਨੂੰ ਸਿੰਜਿਆ ਔਰ ਇਸ ਦੇ ਲਈ ਕਾਫੀ ਕੁਰਬਾਨੀਆਂ ਦਿੱਤੀਆਂ ਨੇ ਔਰ ਇਸ ਦੇ ਲਈ ਸੜਕਾਂ ਦੇ ਉੱਤੇ ਆਏ ਆ, ਆਪਣਾ ਖੂਨ ਪਸੀਨਾ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ ਕਿ ਅਸੀਂ ਵਹਾਇਆ ਇਸ ਪਾਰਟੀ ਲਈ ਤੇ ਨਹੀਂ ਚਾਹੁੰਦੇ ਕਿ ਪਾਰਟੀ ਖਤਮ ਹੋ ਜਾਵੇ। ਪਰ ਸਵਾਤੀ ਮਾਲੀਵਾਲ ਨੇ ਅਰਵਿੰਦ Kejriwal ਦੇ ਉੱਤੇ ਤਿੱਖੇ ਸ਼ਬਦਾਂ ਦੇ ਨਾਲ ਹਮਲਾ ਕਰਦੇ ਹੋਏ ਆਖਿਆ ਕਿ ਉਹਨਾਂ ਨੂੰ ਉਹਨਾਂ ਦਾ ਹੰਕਾਰ ਲੈ ਬੈਠਾ। aam aadmi party ਦਾ ਹਿੱਸਾ ਰਹੇ ਇੱਕ ਹੋਰ ਵੱਡਾ ਚਿਹਰਾ ਕੁਮਾਰ ਵਿਸ਼ਵਾਸ। ਕੁਮਾਰ ਵਿਸ਼ਵਾਸ ਜਿੱਥੇ ਆਪਣੀ ਸ਼ਾਇਰੀ ਦੇ ਅੰਦਾਜ਼ ਵਿੱਚ ਜਾਣੇ ਜਾਂਦੇ ਨੇ, ਉਸੇ ਤਰ੍ਹਾਂ ਦੇ ਅੰਦਾਜ਼ ਦੇ ਵਿੱਚ ਉਹਨਾਂ ਨੇ ਅਰਵਿੰਦ Kejriwal ਤੇ ਮਨੀਸ਼ ਸਿਸੋਦੀਆ ਦੀ ਹਾਰ ਤੇ ਤੇ ਸਮੁੱਚੀ aam aadmi party ਦੀ ਸੱਤਾ ਵਿੱਚੋਂ ਬਾਹਰ ਹੋਣ ਤੇ ਵੀ ਸ਼ਬਦਾਂ ਦੇ ਨਾਲ ਵਾਰ ਕੀਤਾ ਹੈ। ਕੁਮਾਰ ਵਿਸ਼ਵਾਸ ਉਹੀ ਨੇ, ਸਭ ਨੂੰ ਯਾਦ ਹੋਵੇਗਾ ਕਿ ਜਦੋਂ aam aadmi party ਦੀ ਸਰਕਾਰ ਨੇ ਕੁਮਾਰ ਵਿਸ਼ਵਾਸ ਦੀਆਂ ਟਿੱਪਣੀਆਂ ਤੋਂ ਤੰਗ ਆ ਕੇ ਪੰਜਾਬ ਪੁਲਿਸ ਦਾ ਸਹਾਰਾ ਲੈਂਦਿਆਂ ਉਹਨਾਂ ਉੱਤੇ ਪਰਚਾ ਦਰਜ ਕਰਵਾ ਦਿੱਤਾ ਸੀ ਤੇ ਬਾਅਦ ਵਿੱਚ ਉਸ ਪਰਚੇ ਦੇ ਬਾਰੇ ਹੀ aam aadmi party ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਜਦੋਂ ਕੁਮਾਰ ਵਿਸ਼ਵਾਸ ਨੇ ਉਸ ਦਾ ਮੋੜਵਾਂ ਜਵਾਬ ਦਿੱਤਾ। ਮਨੀਸ਼ ਸਿਸੋਦੀਆ ਤੇ Kejriwal ਦੀ ਹਾਰ ਤੇ ਕੁਮਾਰ ਵਿਸ਼ਵਾਸ ਨੇ ਪਹਿਲੀ ਵਾਰ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਕਾਫੀ ਲੰਮੇ ਸਮੇਂ ਤੋਂ aam aadmi party ਬਾਰੇ ਉਹ ਚੁੱਪ ਸਨ। ਉਹਨਾਂ ਨੇ ਕਿਹਾ ਕਿ ਮੈਨੂੰ ਰਘਵਿੰਦਰ ਸਰਕਾਰ ਰਾਮ ਦੀ ਕਿਰਪਾ ਮਿਲੀ ਹੈ ਤੇ ਜਿਨ੍ਹਾਂ ਦਾ ਇਹ ਘਰ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਇੱਥੇ ਖੜਾ ਹਾਂ।
ਮੈਨੂੰ ਪਤਾ ਹੈ ਕਿ ਭਗਵਾਨ ਕ੍ਰਿਸ਼ਨ ਦੀ ਕਿਰਪਾ ਹੋਈ ਹੈ, ਮੈਂ ਇਸ ਨਿਰਲੱਜ ਹੋ ਕੇ ਸਰਕਸ ਤੋਂ ਬਾਹਰ ਆ ਗਿਆ। ਉਹਨਾਂ ਨੇ ਇਹ ਵੀ ਆਖਿਆ ਕਿ ਉਹ ਚੰਗੇ ਭਵਿੱਖ ਦੀ ਕਾਮਨਾ ਕਰਦੇ ਨੇ ਕਿ ਉਹ ਕੋਈ ਗੰਦਗੀ ਨਾ ਫੈਲਾਵੇ ਔਰ ਵਾਪਸ ਆ ਜਾਵੇ। ਇਹ ਵੀ ਗੱਲ ਉਹਨਾਂ ਨੇ ਆਖੀ ਹੈ ਔਰ ਆਪਣੇ ਸ਼ਬਦਾਂ ਦੇ ਵਿੱਚ ਦੇ ਲਈ ਜਾਣੇ ਜਾਂਦੇ ਨੇ ਕੁਮਾਰ ਵਿਸ਼ਵਾਸ, ਤੇ ਉਹਨਾਂ ਨੇ ਇਹ ਵੀ ਆਖ ਦਿੱਤਾ ਕਿ ਦਿੱਲੀ ਦੇ ਨਾਗਰਿਕਾਂ ਨੂੰ ਮੈਂ ਚੰਗੇ ਸ਼ਾਸਨ ਦੀ ਵਧਾਈ ਦਿੰਦਾ ਔਰ ਨਾਲ ਹੀ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਦੇ ਵਿੱਚ ਜਾਂ ਉਹਨਾਂ ਦੀ ਅਗਵਾਈ ਦੇ ਵਿੱਚ ਸਰਕਾਰ ਬਣਾ ਕੇ ਦਿੱਲੀ ਨੇ ਜੋ ਫਤਵਾ ਜਾਰੀ ਕੀਤਾ ਹੈ, ਪਿਛਲੇ 10 ਸਾਲਾਂ ਤੋਂ, 10-11 ਸਾਲਾਂ ਤੋਂ ਜਿਹੜੀ ਜਨਤਾ ਦਿੱਲੀ ਦੀ ਦੁਖੀ ਸੀ ਤੇ ਉਹਨਾਂ ਨੇ ਹੁਣ ਬਦਲਾਅ ਲਿਆਂਦਾ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਕਿ ਉਹਨਾਂ ਨੇ ਇਹ ਵੀ ਆਖ ਦਿੱਤਾ ਕਿ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਮੈਂ ਇਸ ਸਰਕਸ ਤੋਂ ਕਾਫੀ ਲੰਮੇ ਸਮੇਂ ਤੋਂ ਬਾਹਰ ਆ ਗਿਆ ਸੀ। Kejriwal ਦੀ ਇਸ ਹਾਰ ਦੇ ਉੱਤੇ ਜਿੱਥੇ ਉਹਨਾਂ ਦੇ ਆਪਣੇ ਵੀ ਤੰਜ ਕੱਸ ਰਹੇ ਨੇ, ਉੱਥੇ ਬਗਾਨਿਆਂ ਨੇ ਤਾਂ ਘੇਰਨਾ ਹੀ ਸੀ। ਸਿਆਸੀ ਪਾਰਟੀਆਂ ਦੇ ਵੱਖੋ ਵੱਖਰੇ ਆਗੂਆਂ ਨੇ ਖਾਸ ਕਰਕੇ ਪੰਜਾਬ ਦੇ ਪ੍ਰਸੰਗ 'ਚ ਸਮਝਣਾ ਹੋਵੇ ਤਾਂ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਕਾਂਗਰਸ ਦੀ ਲੀਡਰਸ਼ਿਪ ਜਾਂ ਫਿਰ ਭਾਜਪਾ ਦੀ ਲੀਡਰਸ਼ਿਪ, ਉਹਨਾਂ ਸਾਰਿਆਂ ਨੂੰ aam aadmi party ਨੂੰ ਘੇਰਿਆ ਔਰ ਪੰਜਾਬ ਦੇ ਪ੍ਰਸੰਗ ਵਿੱਚ ਮੁੱਖ ਮੰਤਰੀ bhagwant mann ਨੂੰ ਤੇ ਉਹਨਾਂ ਦੀ ਅਗਵਾਈ ਵਾਲੀ ਸਰਕਾਰ ਦੇ ਵੱਲ ਇਸ਼ਾਰਾ ਕਰਦਿਆਂ ਤੰਜ ਕੱਸਦਿਆਂ ਕਿਹਾ ਕਿ ਇੱਥੇ ਵੀ ਇਹਨਾਂ ਦਾ 27 ਦੇ ਵਿੱਚ ਇਹੀ ਹਾਲ ਹੋਵੇਗਾ। ਹੁਣ ਪੰਜਾਬ ਦੀ ਜਨਤਾ ਨੇ 2027 ਦੇ ਵਿੱਚ aam aadmi party ਦੇ ਹੱਕ ਵਿੱਚ ਫਤਵਾ ਦੁਬਾਰਾ ਤੋਂ ਦੇਣਾ ਹੈ ਕਿ ਨਹੀਂ ਦੇਣਾ, ਇਹ ਤੇ ਪੰਜਾਬ ਦੀ ਜਨਤਾ ਨੇ ਤੈਅ ਕਰਨਾ ਹੈ। ਪਰ ਵਿਰੋਧੀਆਂ ਨੂੰ aam aadmi party ਦੀ ਦਿੱਲੀ ਵਿੱਚ ਹੋਈ ਵੱਡੀ ਹਾਰ ਦੇ ਉੱਤੇ ਟਿੱਪਣੀਆਂ ਕਰਨ ਦਾ ਮੌਕਾ ਜ਼ਰੂਰ ਮਿਲ ਗਿਆ ਹੈ। ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੋਲੇ ਨੇ, ਉਹਨਾਂ ਨੇ ਤੇ ਇੱਥੋਂ ਤੱਕ ਆਖਿਆ ਕਿ ਦਿੱਲੀ ਵਿਧਾਨ ਸਭਾ ਦੇ ਨਤੀਜਿਆਂ ਤੇ ਕਿ aam aadmi party ਨੇ ਪਹਿਲਾਂ ਦਿੱਲੀ ਤਬਾਹ ਕੀਤੀ ਤੇ ਹੁਣ ਪੰਜਾਬ ਦਾ ਬੁਰਾ ਹਾਲ ਕਰ ਦਿੱਤਾ ਹੈ। ਉਹਨਾਂ ਦਿੱਲੀ ਦੇ ਲੋਕਾਂ ਨੂੰ ਵਧਾਈ ਦਿੱਤੀ ਤੇ ਉਹਨਾਂ ਕਿਹਾ ਕਿ ਕੌਮੀ ਰਾਜਧਾਨੀ ਦੇ ਲੋਕਾਂ ਨੇ ਆਪ ਦਾ ਝੂਠ ਨਕਾਰ ਦਿੱਤਾ ਹੈ ਤੇ ਪੰਜਾਬ ਦੇ ਲੋਕ ਵੀ ਜਲਦੀ ਹੀ ਇਸ ਪਾਰਟੀ ਤੋਂ ਖਹਿੜਾ ਛੁਡਵਾ ਲੈਣਗੇ। ਔਰ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ swati maliwal ਦੇ ਵਾਂਗ ਇੱਕ ਜਿਹੜੀ ਟਿੱਪਣੀ ਕੀਤੀ ਹੈ ਕਿ Kejriwal ਤੇ ਉਹਨਾਂ ਦੀ ਪਾਰਟੀ ਨੇ ਹੰਕਾਰ ਜਿਹੜਾ ਹੈ ਉਹਨਾਂ ਦਾ ਕਾਰਨ ਹਾਰ ਦਾ ਬਣਿਆ। Kejriwal ਤੇ ਆਪ ਦੇ ਮੰਤਰੀ ਭ੍ਰਿਸ਼ਟਾਚਾਰ ਤੇ ਹੰਕਾਰ ਕਾਰਨ ਹਾਰ ਚੁੱਕੇ ਨੇ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਨੇ ਆਖਿਆ ਕਿ ਅਰਵਿੰਦ Kejriwal, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤੇ ਹੋਰ ਮੰਤਰੀ ਭ੍ਰਿਸ਼ਟਾਚਾਰ ਤੇ ਹੰਕਾਰ ਕਾਰਨ ਦਿੱਲੀ ਵਿਧਾਨ ਸਭਾ ਚੋਣ ਹਾਰ ਗਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ Kejriwal ਤੇ ਉਹਨਾਂ ਦੀ ਕੈਬਨਿਟ ਦੇ ਅੱਧੇ ਮੈਂਬਰ ਸ਼ਰਾਬ ਘੁਟਾਲੇ ਵਿੱਚ ਸ਼ਾਮਲ ਹੋਣ ਕਾਰਨ ਜੇਲ੍ਹ ਵਿੱਚ ਸਨ। ਉਹਨਾਂ ਕਿਹਾ ਕਿ ਆਪ ਸੁਪਰੀਮੋ ਖੁਦ ਲੋਕਾਂ ਦਾ ਭਰੋਸਾ ਗਵਾ ਚੁੱਕੇ ਨੇ, ਇਸ ਕਰਕੇ Kejriwal ਖੁਦ ਵਿਧਾਨ ਸਭਾ ਨਵੀਂ ਦਿੱਲੀ ਤੋਂ ਚੋਣ ਹਾਰ ਗਏ। ਉਹਨਾਂ ਇਹ ਵੀ ਆਖਿਆ ਕਿ ਕਾਂਗਰਸ ਪਾਰਟੀ ਨੂੰ ਵੀ ਦਿੱਲੀ ਵਿੱਚ ਆਪਣੀ ਗਵਾਚੀ ਸਿਆਸੀ ਜ਼ਮੀਨ ਮੁੜ ਬਹਾਲ ਕਰਨ ਲਈ ਆਉਣ ਵਾਲੇ ਦਿਨਾਂ ਵਿੱਚ ਹੋਰ ਮਿਹਨਤ ਕਰਨੀ ਪਵੇਗੀ। ਉਹਨਾਂ ਤਾਂ ਇਹ ਵੀ ਆਖ ਦਿੱਤਾ ਕਿ ਅਸਲ ਵਿੱਚ Kejriwal ਨੇ ਉਹ ਸਭ ਕੁਝ ਖਤਮ ਕਰ ਦਿੱਤਾ ਜੋ ਮਰਹੂਮ ਸ਼ੀਲਾ ਦੀਕਸ਼ਤ ਦੀ ਸਰਕਾਰ ਨੇ ਦਿੱਲੀ ਵਾਸੀਆਂ ਲਈ ਕੀਤਾ ਸੀ।
Kejriwal ਕਦੇ ਵੀ ਘੱਟ ਗਿਣਤੀ ਭਾਈਚਾਰਿਆਂ ਦੇ ਹਿੱਤਾਂ ਲਈ ਖੜ੍ਹੇ ਨਹੀਂ ਹੋਏ, ਪਛੜੇ ਅਤੇ ਦੱਬੇ ਕੁਚਲੇ ਲੋਕਾਂ ਦੀ ਭਲਾਈ ਨੂੰ ਨਜ਼ਰਅੰਦਾਜ਼ ਕੀਤਾ। ਉਹਨਾਂ ਦੀ ਸਰਕਾਰ ਨੇ ਯਮੁਨਾ ਨਦੀ ਨੂੰ ਸਾਫ਼ ਕਰਨ ਲਈ ਕੁਝ ਨਹੀਂ ਕੀਤਾ, ਜਿਸ ਲਈ ਉਹਨਾਂ ਨੇ ਕਈ ਵੱਡੇ ਵੱਡੇ ਵਾਅਦੇ ਕੀਤੇ ਸਨ। ਇਸ ਤੋਂ ਇਲਾਵਾ ਦਿੱਲੀ ਵਿੱਚ ਲੱਗੇ ਕੂੜੇ ਦੇ ਜਿਹੜੇ ਢੇਰਾਂ ਦੀ ਸਫਾਈ ਲਈ ਵੀ aam aadmi party ਦੀ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਨਤੀਜਾ ਸਭ ਦੇ ਸਾਹਮਣੇ ਆ ਗਿਆ। ਹਾਲਾਂਕਿ ਵਿਰੋਧੀਆਂ ਦਾ ਇਹ ਕੰਮ ਹੁੰਦਾ ਅਕਸਰ ਹੀ ਆਪਣੇ ਵਿਰੋਧੀ ਦੀ ਹਾਰ ਦੇ ਉੱਤੇ ਤਿੱਖੀਆਂ ਟਿੱਪਣੀਆਂ ਕਰਨੀਆਂ। ਇੱਥੋਂ ਤੱਕ ਕਿ ਭੁਲੱਥ ਹਲਕੇ ਤੋਂ ਕਾਂਗਰਸ ਦੇ ਵਿਧਾਇਕ ਨੇ ਤਾਂ ਇਸ ਤੋਂ ਵੀ ਅਗਲਾ ਕਦਮ ਚੁੱਕਦਿਆਂ ਹੋਇਆਂ ਆਪਣੇ ਸੰਗੀਆਂ ਸਾਥੀਆਂ ਦੇ ਨਾਲ ਪ੍ਰੈਸ ਕਾਨਫਰੰਸ ਕਰਦਿਆਂ, ਵੀਡੀਓ ਜਾਰੀ ਕਰਦਿਆਂ ਸਾਹਮਣੇ ਲੱਡੂ ਦੇ ਥਾਲ ਭਰੇ ਪਏ ਸਨ, ਉਹਨਾਂ ਦੇ ਵਿਹੜੇ ਦੇ ਵਿੱਚ ਢੋਲ ਦੀ ਥਾਪ ਚੱਲਦੀ ਸੀ ਔਰ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਇਹ ਵੀ ਆਖਿਆ, ਦਾਅਵਾ ਕੀਤਾ ਕਿ ਉਹਨਾਂ ਨੂੰ aam aadmi party ਦੀ ਹਾਰ ਤੇ ਬੇਹੱਦ ਖੁਸ਼ੀ ਹੈ ਤੇ ਉਹ ਖੁਸ਼ੀ ਲੁਕੋ ਕੇ ਜ਼ਾਹਰ ਨਹੀਂ ਕਰਨਾ ਚਾਹੁੰਦੇ। ਉਹਨਾਂ ਨੇ ਤੇ ਇੱਥੋਂ ਤੱਕ ਕੀਤਾ ਕਿ ਉਹਨਾਂ ਨੇ ਢੋਲ ਵੀ ਵਜਵਾਏ, ਆਪਣੇ ਵਿਹੜੇ ਵਿੱਚ ਲੱਡੂ ਵੀ ਵੰਡੇ ਔਰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਵੇਂ ਬਾਕੀ ਸਾਰੇ ਲੀਡਰ ਕਹਿ ਰਹੇ ਨੇ ਕਿ aam aadmi party ਭ੍ਰਿਸ਼ਟਾਚਾਰ ਤੇ ਹੋਰ ਕਈ ਮਾਮਲਿਆਂ ਵਿੱਚ ਔਰ ਪੰਜਾਬ ਪੁਲਿਸ ਦੀ ਦਿੱਲੀ ਹਾਈ ਕਮਾਂਡ ਜਿਹੜੀ aam aadmi party ਦੀ ਉਸ ਦੀ ਦੁਰਵਰਤੋਂ ਕੀਤੀ ਗਈ। ਉਹਨਾਂ ਨੇ ਆਪਣਾ ਵੀ ਜ਼ਿਕਰ ਕੀਤਾ ਕਿ ਮੇਰੇ ਖਿਲਾਫ ਵੀ ਝੂਠੇ ਪਰਚੇ ਦਰਜ ਕਰਵਾਏ ਗਏ। ਹੋਰ ਕਈ ਲੋਕਾਂ ਦੀ ਉਦਾਹਰਨਾਂ ਦਿੱਤੀਆਂ ਕਿ ਇਸ ਤਰ੍ਹਾਂ ਦਿੱਲੀ ਪੁਲਿਸ ਦੀ ਦੁਰਵਰਤੋਂ ਕੀਤੀ ਗਈ, aam aadmi party ਦੀ ਹਾਈ ਕਮਾਂਡ ਦੇ ਇਸ਼ਾਰੇ ਤੇ ਪੰਜਾਬ ਪੁਲਿਸ ਦੀ ਦੁਰਵਰਤੋਂ ਕੀਤੀ ਗਈ। ਹੋਰ ਵੀ ਕਈ ਉਹਨਾਂ ਨੇ ਉਦਾਹਰਨਾਂ ਦਿੱਤੀਆਂ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਉਹ ਲੱਡੂ ਕਿਉਂ ਨਾ ਵੰਡਣ, ਉਹ ਵੰਡਣਗੇ ਔਰ ਖੁਸ਼ੀ ਵੀ ਮਨਾਉਣਗੇ। ਬੇਸ਼ੱਕ ਉਹ ਵੀ ਉੱਥੇ ਸਟਾਰ ਕੰਪੇਨਰ ਦੇ ਤੌਰ ਦੇ ਉੱਤੇ ਉਹਨਾਂ ਦੀ ਡਿਊਟੀ ਲੱਗੀ ਸੀ। ਕਾਂਗਰਸ ਦੇ ਕਈ ਨੇਤਾ ਉੱਥੇ ਗਏ ਸੀ, ਚਰਨਜੀਤ ਸਿੰਘ ਚੰਨੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਇਹ ਪ੍ਰਤਾਪ ਸਿੰਘ ਬਾਜਵਾ, ਇਹਨਾਂ ਸਾਰਿਆਂ ਨੇ ਉੱਥੇ ਜਾ ਕੇ ਵੀ ਪ੍ਰਚਾਰ ਕੀਤਾ ਸੀ ਤੇ ਹੋਰ ਵੀ ਇਸ ਤੋਂ ਇਲਾਵਾ, ਪਰ ਕਾਂਗਰਸ ਦਾ ਖਾਤਾ ਉੱਥੇ ਵੀ ਨਹੀਂ ਖੁੱਲ ਪਾਇਆ। ਹੁਣ ਸਾਰੇ ਆਪੋ ਆਪਣੀਆਂ ਪਾਰਟੀਆਂ ਦੀ ਸਮੀਖਿਆ ਕਰਨਗੇ, ਪਰ ਸਭ ਤੋਂ ਵੱਡੀ ਚਰਚਾ ਪੰਜਾਬ ਦੇ ਅੰਦਰ ਵੀ ਔਰ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਵੀ ਇਸ ਕਰਕੇ ਹੋ ਰਹੀ ਹੈ ਕਿ aam aadmi party ਦੇ ਵੱਲੋਂ ਜੋ ਦਾਅਵੇ ਕੀਤੇ ਜਾਂਦੇ ਸਨ ਉਸ ਤੋਂ ਬਿਲਕੁਲ ਉਲਟ ਤਸਵੀਰ ਬਣ ਗਈ। ਇੱਥੋਂ ਤੱਕ ਕਿ ਇੱਥੇ ਇੱਕ ਵੀਡੀਓ ਕਲਿੱਪ ਜਿਹੜਾ ਖੂਬ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ, ਅਰਵਿੰਦ Kejriwal ਦਾ ਜ਼ਿਕਰ ਕਰਨਾ ਬਣਦਾ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਪੀਐਮ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ narendra modi ਅਗਲੇ ਜਨਮ ਤਾਂ ਹਰਾ ਸਕਦੇ ਨੇ, ਇਸ ਜਨਮ ਦੇ ਵਿੱਚ ਉਹਨਾਂ ਨੂੰ ਨਹੀਂ ਹਰਾ ਸਕਦੇ। ਪਰ ਤਸਵੀਰ ਸਭ ਦੇ ਸਾਹਮਣੇ ਹੈ ਕਿ ਭਾਜਪਾ ਨੇ ਦਿੱਲੀ ਦੇ ਵਿੱਚ ਬਹੁਮਤ ਹਾਸਲ ਕਰ ਲਿਆ ਹੈ ਔਰ ਕੁਝ ਹੀ ਸਮੇਂ ਬਾਅਦ ਸਰਕਾਰ ਜਿਹੜੀ ਹੈ ਉਹ ਚੱਲਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਮੁੱਖ ਮੰਤਰੀ ਦੇ ਜਿਹੜੇ ਚਿਹਰੇ ਸਾਹਮਣੇ ਆ ਜਾਣਗੇ, ਕੈਬਨਿਟ ਬਣੇਗੀ ਤੇ ਫਿਰ ਅਗਲੇ 5 ਸਾਲਾਂ ਦੀ ਜਿਹੜੀ ਵਾਗਡੋਰ ਹੈ ਉਹ ਹੁਣ ਦਿੱਲੀ ਦੀ ਰਾਜਧਾਨੀ ਦੀ ਭਾਜਪਾ ਦੇ ਹੱਥ ਵਿੱਚ ਹੈ। ਹਾਲਾਂਕਿ ਭਾਜਪਾ ਦੇ ਲਈ ਵੀ ਇੱਕ ਵੱਡਾ ਚੈਲੰਜ ਤੇ ਚੁਣੌਤੀ ਹੋਵੇਗੀ ਕਿ ਉਹ ਅਗਲੇ 5 ਸਾਲਾਂ ਦੇ ਵਿੱਚ aam aadmi party ਦੇ ਪਿਛਲੇ 10-12 ਸਾਲਾਂ ਦੀ ਸੱਤਾ ਦੇ ਮੁਕਾਬਲੇ ਅਜਿਹਾ ਕਿਹੜਾ ਕੰਮ ਕਰਨਗੇ ਕਿ ਅਗਲੀ ਵਾਰ ਫਿਰ ਤੋਂ ਜਦੋਂ ਚੋਣ ਹੋਣੀ ਹੈ ਅਗਲੇ ਪਲਾਨ ਦੀ, ਉਸ ਵਿੱਚ ਭਾਜਪਾ ਨੂੰ ਬਹੁਮਤ ਮਿਲੇਗਾ। ਕਿਉਂਕਿ ਸੱਤਾ ਕਿਸੇ ਦੇ ਲਈ ਹਮੇਸ਼ਾ ਨਹੀਂ ਰਹਿੰਦੀ, ਜਨਤਾ ਜਿਹੜੀ ਹੁੰਦੀ ਹੈ ਲੋਕਤੰਤਰ ਦੇ ਵਿੱਚ ਵੱਡੀ ਹੁੰਦੀ ਹੈ ਤੇ ਵੋਟ ਦੇ ਅਧਿਕਾਰ ਨਾਲ ਕਿਸੇ ਵੇਲੇ ਵੀ ਉਹਨਾਂ ਨੂੰ ਟਾਲਿਆ ਜਾ ਸਕਦਾ। ਉਹ ਵੱਖਰੀ ਗੱਲ ਹੈ ਕਿ ਲੋਕਤੰਤਰ ਦੇ ਵਿੱਚ ਅੱਜਕੱਲ੍ਹ ਪੈਸਾ, ਸ਼ਰਾਬ ਤੇ ਹੋਰ ਕਈ ਲਾਲਚ ਦੇ ਕੇ ਵੋਟਰਾਂ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਵੀ ਕੀਤਾ ਜਾਂਦਾ ਹੈ, ਜਿਸ ਦੇ ਕਰਕੇ ਨਤੀਜਿਆਂ ਦੇ ਵਿੱਚ ਵੀ ਵੱਡਾ ਉਲਟਫੇਰ ਆ ਜਾਂਦਾ ਹੈ। ਇਸ ਦੇ ਬਾਰੇ ਸਾਰੇ ਘਟਨਾਕ੍ਰਮ ਤੇ Kejriwal ਦੇ ਆਪਣੇ ਤੇ ਬੇਗਾਨਿਆਂ ਦੀਆਂ ਟਿੱਪਣੀਆਂ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਉਹ ਤੁਸੀਂ ਆਪਣੇ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।